ਦਿਨ ਰਾਤ ਮੈਨੂੰ ਭੁੱਖਿਆ ਰੱਖਿਆ ਜਾਂਦਾ ਪਿਆ ਵੇ। ਆਪ ਦਿਨ ਰਾਤ ਬਾਬੇ ਦੇ ਦਰਬਾਰ ਤੇ ਜਾ ਜਾ ਕੇ ਪਾਰਟੀਆਂ ਕਰਦੇ ਨੇ। ਮੇਰੀ ਇਹਨਾਂ ਨੇ ਸਾਰੇ ਸ਼ਹਿਰ 'ਚ, ਸਾਰੇ ਪਰਿਵਾਰਾਂ 'ਚ ਬਦਨਾਮੀ ਕਰਤੀ ਹੈ। ਜਦੋਂ ਦਿਲ ਕੀ ਕਰਦਾ ਹੈ, ਚਿੱਤਰ ਫੜਿਆ ਜਾਂਦਾ ਤੇ ਮਾਰਿਆ ਜਾਂਦਾ ਹੈ। ਕਦੀ ਭਰਾ ਭੜਕਾ ਦਿੰਦਾ ਹੈ, ਕਦੀ ਮਾਂ ਭੜਕਾ ਦਿੰਦੀ ਹੈ, ਕਦੀ ਭਤੀਜੀ ਭੜਕਾ ਦਿੰਦੀ ਹੈ ਤੇ ਕਦੀ ਜਾ ਕੇ ਉੱਥੇ ਬਾਬਾ ਭੜਕਾ ਦਿੰਦਾ ਹੈ ਕਿ ਤੇਰੀ ਜਨਾਨੀ ਇੰਝ, ਤੇਰੀ ਜਨਾਨੀ ਇੰਝ, ਤੇਰੀ ਜਨਾਨੀ ਇੰਝ। ਗਲਤ ਗਲਤ ਇਲਜ਼ਾਮ ਲਾਏ ਜਾਂਦੇ ਨੇ। ਜੇਕਰ ਮੇਰੇ ਪਰਿਵਾਰ ਨੂੰ ਕੋਈ ਵੀ ਹਾਨੀ ਪਹੁੰਚਾਉਂਦਾ ਹੈ, ਕੋਈ ਵੀ ਕਿਸੇ ਤਰੀਕੇ ਦੇ ਵੀ, ਉਹਦਾ ਸਰਕਾਰ ਜਾਂ ਪੁਲਿਸ ਜ਼ਿੰਮੇਵਾਰ ਹੋਵੇ। ਸਾਰੀ ਸਾਰੀ ਰਾਤ ਮੈਂ ਡਰ ਡਰ ਕੇ, ਕੰਬ ਕੰਬ ਕੇ ਘਰ ਦੇ ਵਿੱਚ ਰਹਿੰਦੀ ਪਈ ਹਾਂ। ਆਪ ਮੇਰੇ ਕੋਲ ਬੈਠੇ ਪਾਰਟੀਆਂ ਕਰਦੇ ਨੇ ਤੇ ਮੈਨੂੰ ਦੋ ਰੋਟੀਆਂ ਵਾਸਤੇ ਤੇ ਛੱਡਿਆ ਹੋਇਆ। ਕੋਈ ਪੈਸਾ ਨਹੀਂ, ਕੋਈ ਕੱਪੜਾ ਨਹੀਂ, ਕੋਈ ਕਿਸੇ ਤਰੀਕੇ ਦਾ ਸੁੱਖ ਨਹੀਂ। ਕੁੱਤਿਆਂ ਵਾਂਗੂ ਮੈਨੂੰ ਗਾਲਾਂ ਕੱਢ ਕੱਢ ਕੇ ਬੁਲਾਇਆ ਜਾਂਦਾ। ਮੈਨੂੰ ਇੱਕ ਸਾਲ ਤੋਂ ਬਾਬੇ ਦੇ ਦਰਬਾਰ 'ਤੇ ਜਾਣ ਤੋਂ ਬਾਅਦ, ਉਹਨਾਂ ਦੇ ਭੜਕਾਉਣ ਤੋਂ ਬਾਅਦ, ਮੇਰੇ ਖਿਲਾਫ, ਮੇਰੇ 'ਤੇ ਗਲਤ ਇਲਜ਼ਾਮ ਲਗਾਉਣ 'ਤੇ ਮੇਰੇ ਸਾਰੇ ਪਰਿਵਾਰ ਨੂੰ, ਸਹੁਰਾ ਪਰਿਵਾਰ ਨੂੰ, ਮੇਰੇ ਘਰ ਵਾਲੇ ਨੂੰ ਮੇਰੇ ਖਿਲਾਫ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਮੇਰੇ ਦੋਨਾਂ ਬੱਚਿਆਂ ਨੂੰ ਵੀ ਮੇਰੇ ਖਿਲਾਫ ਕਰ ਦਿੱਤਾ ਗਿਆ ਅਤੇ ਉਹਨਾਂ ਨੂੰ ਦਿਨ ਰਾਤ ਭੜਕਾ ਕੇ, ਉੱਥੋਂ ਪੱਟੀਆਂ ਪੜ੍ਹਾ ਕੇ, ਉਹਦੇ ਵਿੱਚ ਬਾਬਾ ਪਾ ਕੇ, ਪਤਾ ਨਹੀਂ ਕੀ ਕੀ ਚੀਜ਼ਾਂ ਪਾ ਕੇ ਉਹਨੂੰ ਘਰ ਭੇਜਦੇ ਨੇ ਅਤੇ ਉਹ ਆ ਕੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦਾ। ਸਾਰੇ ਰਿਸ਼ਤੇਦਾਰਾਂ ਦਾ, ਸਾਰੇ ਭੈਣ ਭਰਾਵਾਂ ਦਾ ਘਰ ਆਉਣਾ ਜਾਣਾ ਬੰਦ ਕਰ ਦਿੱਤਾ। ਘਰ 'ਚ ਕੈਮਰੇ ਲਗਾ ਦਿੱਤੇ ਗਏ ਨੇ। ਦਿਨ ਰਾਤ ਮੈਨੂੰ ਭੁੱਖਿਆ ਰੱਖਿਆ ਜਾਂਦਾ ਪਿਆ ਵੇ। ਆਪ ਦਿਨ ਰਾਤ ਬਾਬੇ ਦੇ ਦਰਬਾਰ 'ਤੇ ਜਾ ਜਾ ਕੇ ਪਾਰਟੀਆਂ ਕਰਦੇ ਨੇ, ਉਹਨੂੰ ਵੰਨ ਸੁਵੰਨੇ ਚੜ੍ਹਾਵੇ ਚੜ੍ਹਾਉਂਦੇ ਨੇ। ਕਿਸ ਗੱਲ ਦੇ? ਇਸ ਘਰ ਨੂੰ ਬਰਬਾਦ ਕਰਨ ਦੇ ਚੜ੍ਹਾਵੇ ਚੜ੍ਹਾਏ ਜਾਂਦੇ ਨੇ। ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਜਾਂਦੀ, ਨਾ ਕਿਸੇ ਨੂੰ ਫੋਨ ਕਰਨ ਦਿੱਤਾ ਜਾਂਦਾ, ਨਾ ਕਿਸੇ ਮੇਰੇ ਭੈਣ ਭਰਾ ਦਾ ਆਉਣਾ ਜਾਣਾ ਹੈਗਾ। ਇੱਕ ਛੋਟੇ ਭਰਾ ਦਾ ਘਰ 'ਚ ਆਉਣਾ ਜਾਣਾ ਹੈਗਾ ਸੀ, ਉਹਦਾ ਵੀ ਉਹਨਾਂ ਨੇ ਬੰਦ ਕਰਾਤਾ। ਮਹੀਨੇ ਬਾਅਦ, ਦੋ ਮਹੀਨੇ ਬਾਅਦ ਉਹ ਕਿਤੇ ਚੱਕਰ ਲਾਉਂਦਾ ਮੇਰੇ ਕੋਲ, ਉਹਦੇ ਕੋਲ ਵੀ ਕੋਲ ਬੈਠੇ ਨੇ ਕਿ ਉਹਨੂੰ ਕਿਸੇ ਨੂੰ ਆਪਦੀ ਗੱਲ ਨਾ ਦੱਸ ਸਕੇ, ਨਾ ਗਲੀ 'ਚ ਕਿਸੇ ਨੂੰ ਗੱਲ ਦੱਸਣ ਦਿੰਦੇ ਨੇ। ਵੀ ਅਸੀਂ ਮੇਰੀ ਇਹਨਾਂ ਨੇ ਸਾਰੇ ਸ਼ਹਿਰ 'ਚ, ਸਾਰੇ ਪਰਿਵਾਰਾਂ 'ਚ ਬਦਨਾਮੀ ਕਰਤੀ ਹੈ, ਪਰ ਆਪਦੀ ਇਹ ਕਹਿੰਦੇ ਕਿ ਸਾਡੀ ਗੱਲ ਕਿਸੇ ਨੂੰ ਵੀ, ਆਪਦੇ ਜ਼ੁਲਮਾਂ ਦੀ ਗੱਲ ਸਾਡੀ ਦੱਸ ਨਾ ਸਕੇ। ਬਾਬਾ ਕੀ ਕਰਵਾ ਰਿਹਾ ਦਿਨ ਰਾਤ, ਇਹ ਸਾਰਾ ਪਰਿਵਾਰ ਬਾਬੇ ਦੇ ਰਿਮੋਟ 'ਤੇ ਚੱਲਦਾ ਹੈ। ਉਹ ਜਿਵੇਂ ਕਹਿੰਦੇ ਨੇ ਉਵੇਂ ਸਾਰਾ ਪਰਿਵਾਰ ਕਰਦਾ ਪਿਆ ਹੈ। ਮੈਨੂੰ ਇਨਸਾਫ ਚਾਹੀਦਾ, ਮੈਂ ਇਸ ਪਰਿਵਾਰ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ।
ਕੌਣ ਆ ਉਹ ਲੋਕ ਜਿਨ੍ਹਾਂ ਵੱਲੋਂ ਤੁਹਾਨੂੰ ਬੰਦੀ ਬਣਾ ਕੇ ਰੱਖਿਆ ਗਿਆ?
ਮੇਰਾ ਪਰਿਵਾਰ, ਸਹੁਰਾ ਪਰਿਵਾਰ। ਹਾਂ, ਘਰ ਦਾ ਕੰਮ ਮੇਰੇ ਤੋਂ ਸਾਰਾ ਲਿੱਤਾ ਜਾਂਦਾ ਵਾ, ਨੌਕਰਾਣੀਆਂ ਵਾਲਾ ਸਲੂਕ ਕੀਤਾ ਜਾਂਦਾ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ। ਜਦੋਂ ਦਿਲ ਕੀ ਕਰਦਾ ਹੈ, ਚਿੱਤਰ ਫੜਿਆ ਜਾਂਦਾ ਤੇ ਮਾਰਿਆ ਜਾਂਦਾ। ਕਦੀ ਭਰਾ ਭੜਕਾ ਦਿੰਦਾ, ਕਦੀ ਮਾਂ ਭੜਕਾ ਦਿੰਦੀ ਹੈ, ਕਦੀ ਭਤੀਜੀ ਭੜਕਾ ਦਿੰਦੀ ਹੈ ਤੇ ਕਦੀ ਜਾ ਕੇ ਉੱਥੇ ਬਾਬਾ ਭੜਕਾ ਦਿੰਦਾ ਵੀ ਤੇਰੀ ਜਨਾਨੀ ਇੰਝ, ਤੇਰੀ ਜਨਾਨੀ ਇੰਝ, ਤੇਰੀ ਜਨਾਨੀ ਇੰਝ। ਗਲਤ ਗਲਤ ਇਲਜ਼ਾਮ ਲਾਏ ਜਾਂਦੇ ਨੇ। ਤੇ ਸਾਲ ਹੋ ਗਿਆ ਮੇਰੇ ਪੁੱਤਰਾਂ ਨਾਲ, ਮੇਰੇ ਵੱਡੇ ਪੁੱਤਰ ਨਾਲ ਵੀ ਮੇਰੀ ਕੋਈ ਗੱਲ ਨਹੀਂ ਕਰਨ ਦਿੱਤੀ ਜਾਂਦੀ। ਨਹੀਂ ਤਾਂ ਉਹ ਪੁੱਤਰ ਮੇਰੇ 'ਤੇ ਜਾਨ ਵਾਰਦਾ ਸੀ, ਤੇ ਜਿਸ ਪੁੱਤਰ ਨੂੰ ਅੱਜ ਮੇਰੇ ਤੋਂ ਦੂਰ ਕਰ ਦਿੱਤਾ। ਜਿਹੜਾ ਛੋਟਾ ਮੁੰਡਾ ਹੈ, ਉਹਨੂੰ ਵੀ ਬਾਬੇ ਨੇ ਆਪਦੇ ਦਰਬਾਰ 'ਤੇ ਜ਼ਿਆਦਾ ਰੱਖਦਾ, ਤੇ ਵੱਡਾ ਮੁੰਡਾ ਤਾਂ ਉਹ ਤਾਂ ਕਹਿੰਦਾ ਹੀ ਉਹਨਾਂ ਨੂੰ ਮਾਂ ਪਿਓ ਹੈ। ਮੈਨੂੰ ਮਾਂ ਕਹਿਣਾ ਹੀ ਬੰਦ ਕਰ ਦਿੱਤਾ ਹੋਇਆ ਨੇ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਪੱਟੀਆਂ ਵਾਲੀ ਬਸਤੀ।
ਮੰਗ ਕਰਦੇ ਹੁਣ ਪ੍ਰਸ਼ਾਸਨ?
ਮੈਨੂੰ ਇਨਸਾਫ ਦਿੱਤਾ ਜਾਵੇ, ਮੈਂ ਇਸ ਪਰਿਵਾਰ 'ਚ ਨਹੀਂ ਰਹਿਣਾ ਚਾਹੁੰਦੀ, ਨਹੀਂ ਤਾਂ ਮੈਂ ਆਤਮ ਹੱਤਿਆ। ਜੇ ਮੈਂ ਉੱਥੇ ਮਾਰ ਕੁੱਟ ਖਾ ਖਾ ਕੇ ਰਹਿਣਾ, ਦਿਨ ਰਾਤ ਬੰਦੀ ਬਣ ਕੇ ਰਹਿਣਾ, ਕੈਦੀ ਹੋ ਕੇ ਰਹਿਣਾ, ਤੇ ਫਿਰ ਮੈਂ ਇੱਥੇ ਆਪਦੇ ਆਪ ਨੂੰ ਖਤਮ ਕਰ ਲੈਂਦੀ ਹਾਂ। ਜੇਕਰ ਮੇਰੇ ਪਰਿਵਾਰ ਨੂੰ ਕੋਈ ਵੀ ਹਾਨੀ ਪਹੁੰਚਾਉਂਦਾ ਹੈ, ਕੋਈ ਵੀ ਕਿਸੇ ਤਰੀਕੇ ਦੇ ਵੀ, ਉਹਦੇ ਸਰਕਾਰ ਜਾਂ ਪੁਲਿਸ ਜ਼ਿੰਮੇਵਾਰ ਹੋਏਗੀ।
ਅਹ ਤੁਸੀਂ ਥਾਣੇ ਆਏ ਹੋ, ਪੁਲਿਸ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ ਤੁਹਾਨੂੰ?
ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ। ਉਹ ਸਿਰਫ ਇਹ ਕਹਿ ਰਹੇ ਕਿ ਸਵੇਰੇ ਦੂਜੀ ਪਾਰਟੀ ਨੂੰ ਸੱਦਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਤੁਹਾਡੇ ਨਾਲ ਕਿਉਂ ਜ਼ੁਲਮ ਹੋ ਰਿਹਾ ਹੈ, ਫਿਰ ਆਹਮਣੇ ਸਾਹਮਣੇ ਗੱਲ ਹੋਏਗੀ ਤੇ ਫਿਰ ਪਰਚਾ ਕੱਟਾਂਗੇ ਅਸੀਂ। ਅਸੀਂ ਆਹਮਣੇ ਸਾਹਮਣੇ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹ ਤਾਂ ਮੇਰੇ ਭਰਾਵਾਂ ਨੂੰ ਮੈਨੂੰ ਇੰਨੀਆਂ ਧਮਕੀਆਂ ਦੇ ਕੇ ਸਾਲ ਭਰ ਹੋ ਕੇ ਮੈਨੂੰ ਡਰਾ ਡਰਾ ਕੇ ਰੱਖਿਆ ਹੋਇਆ ਕਿ ਜੇ ਤੂੰ ਘਰੋਂ ਬਾਹਰ ਪੈਰ ਕੱਢਿਆ, ਤੇਰੇ ਟੋਟੇ ਕਰ ਦਿਆਂਗੇ, ਤੇਰੇ ਭਰਾਵਾਂ ਦੀਆਂ, ਤੁਹਾਡੇ ਭਣੇਵਿਆਂ ਦੀਆਂ, ਤੇਰੇ ਭਤੀਜਿਆਂ ਦੀਆਂ ਲਾਸ਼ਾਂ ਵਿਛਾ ਦਿਆਂਗੇ। ਇੱਥੋਂ ਤੱਕ ਮੈਨੂੰ ਡਰਾ ਦੇ। ਸਾਰੀ ਸਾਰੀ ਰਾਤ ਮੈਂ ਡਰ ਡਰ ਕੇ ਕੰਬ ਕੰਬ ਕੇ ਘਰ ਦੇ ਵਿੱਚ ਰਹਿੰਦੀ ਪਈ ਹਾਂ। ਆਪ ਮੇਰੇ ਕੋਲ ਬੈਠੇ ਪਾਰਟੀਆਂ ਕਰਦੇ ਨੇ ਤੇ ਮੈਨੂੰ ਦੋ ਰੋਟੀਆਂ ਵਾਸਤੇ ਸਿਰ ਛੱਡਿਆ ਹੋਇਆ। ਕੋਈ ਪੈਸਾ ਨਹੀਂ, ਕੋਈ ਕੱਪੜਾ ਨਹੀਂ, ਕੋਈ ਕਿਸੇ ਤਰੀਕੇ ਦਾ ਸੁੱਖ ਨਹੀਂ। ਕੁੱਤਿਆਂ ਵਾਂਗੂ ਮੈਨੂੰ ਗਾਲਾਂ ਕੱਢ ਕੱਢ ਕੇ ਬੁਲਾਇਆ ਜਾਂਦਾ।
ਗੱਲ ਇਸ ਤਰ੍ਹਾਂ ਹੈ ਜੀ, ਇੱਕ ਸਾਲ ਪਹਿਲਾਂ ਇਹਨਾਂ ਨੇ ਕੋਈ ਸਾਡੀ ਭੈਣ ਨੂੰ ਕਿਤੇ ਬਾਬੇ ਦੇ ਜਾਂਦੀ ਸੀਗੀ। ਸਾਨੂੰ ਉਸ ਬਾਬੇ ਬਾਰੇ ਕੁਝ ਗਲਤ ਮਲਤ ਚੰਗਾ ਮੰਦਾ ਲੱਗਾ ਤੇ ਅਸੀਂ ਆਪਦੇ ਜੀਜਾ ਜੀ ਨੂੰ ਤੇ ਆਪਦੀ ਭੈਣ ਨੂੰ ਸਮਝਾਇਆ ਵੀ ਇਸ ਬਾਬੇ ਦਾ ਖਹਿੜਾ ਛੱਡਿਆ ਜਾਵੇ ਤੇ ਆਪਣੇ ਘਰ ਦੀ ਬਰਬਾਦੀ ਦਾ ਕਾਰਨ ਹੈ। ਉਹਨੇ ਮੇਰੀ ਭੈਣ ਨੇ ਮੇਰੇ ਜੀਜਾ ਜੀ ਨੂੰ ਕਿਹਾ ਵੀ ਆਪਾਂ ਇਹਨੂੰ ਛੱਡੀਏ। ਤਾਂ ਇਹ ਗੱਲ ਜਦੋਂ ਬਾਬੇ ਦੇ ਕੰਨਾਂ ਤੱਕ ਪਹੁੰਚੀ ਤਾਂ ਬਾਬੇ ਨੇ ਸਾਡੇ ਘਰ ਦੇ ਵਿੱਚ ਇਹੋ ਜਿਹਾ ਸਿਸਟਮ ਬਣਾ ਦਿੱਤਾ ਵੀ ਮੇਰੀ ਭੈਣ ਨੂੰ ਕਿਸੇ ਸ਼ਖਸ ਨਾਲ ਗਲਤ ਕਰ ਦਿੱਤਾ, ਆਪਦੀ ਜਾਨ ਛੁਡਾਉਣ ਪਿੱਛੇ ਕਿਸੇ ਸ਼ਖਸ ਨਾਲ ਗਲਤ ਕਰਤਾ। ਉਸ ਤੋਂ ਬਾਅਦ ਇਹਨੂੰ ਕੁੱਟਣ ਮਾਰਨ, ਇਹਦੇ ਕੋਲ ਧਮ ਪਿਸਤੌਲ ਦੀ ਨੋਕ ਤੇ ਇਹਦੇ ਕੋਲ ਬਿਆਨ ਲਏ ਗਏ, ਵਾਕਿਆ ਤੂੰ ਗਲਤ ਸੀਗੀ। ਜਿਹੜੀ ਜਨਾਨੀ ਨੂੰ ਦੋ ਘੰਟੇ ਪਹਿਲਾਂ ਕੁੱਟ ਕੇ ਪਿਸਤੌਲ ਦੀ ਨੋਕ ਤੇ ਬਿਆਨ ਲਏ ਜਾਣ, ਉਹ ਕੁੜੀ ਕੋਲ ਕੁਛ ਮਰਜ਼ੀ ਕਰਾ ਸਕਦਾ। ਕੁੜੀ ਨੇ ਬਿਆਨ ਦਿੱਤੇ ਨੇ ਵੀ ਮੈਂ ਥੋੜ੍ਹੀ ਜਿਹੀ ਗਲਤ ਸੀ। ਕਿਉਂ ਕਿਉਂ ਬਿਆਨ ਦਿੱਤੇ ਨੇ? ਵੀ ਕੁੜੀ ਨੂੰ ਪਹਿਲਾਂ ਕੁੱਟਿਆ ਗਿਆ, ਡਰਾਇਆ ਗਿਆ ਵੀ ਮੈਂ ਤੇਰੇ ਭਰਾਵਾਂ ਨੂੰ ਮਾਰ ਦਿਆਂਗਾ, ਤੇਰੀਆਂ ਭੈਣਾਂ ਨੂੰ ਮਾਰ ਦਿਆਂਗਾ, ਤੇਰੇ ਬੱਚੇ ਭਰਾਵਾਂ ਦੇ ਬੱਚਿਆਂ ਨੂੰ ਮਾਰਾ ਦਿਆਂਗਾ। ਕੁੜੀ ਨੇ ਬਿਆਨ ਦਿੱਤੇ, ਡਰਦੇ ਮਾਰੇ ਦਿੱਤੇ ਵੀ ਮੇਰੇ ਭਰਾਵਾਂ ਨੂੰ ਕੁਛ ਨਾ ਹੋਵੇ। ਉਸ ਤੋਂ ਬਾਅਦ ਇੱਕ ਸਾਡਾ ਇੱਕ ਰਿਸ਼ਤੇਦਾਰ ਸੀਗਾ, ਉਹ ਸਾਰੇ ਸਾਡੀ ਸੁਲ੍ਹਾ ਸਲਾਈ ਕਰਾ ਕੇ ਅਸੀਂ ਕੁੜੀ ਨੂੰ ਘਰ ਭੇਜਤਾ। ਆ ਸਾਡੇ ਕੋਲੋਂ ਆਪ ਮਾਫੀਆਂ ਮੰਗ ਕੇ ਲੈ ਕੇ ਗਿਆ, ਮਿੰਨਤਾਂ ਕਰਕੇ ਲੈ ਕੇ ਗਿਆ ਵੀ ਮੈਨੂੰ ਕੁੜੀ ਨੂੰ ਭੇਜ ਦਿਓ, ਮੈਂ ਅੱਜ ਤੋਂ ਬਾਅਦ ਕੁਛ ਨਹੀਂ ਕਹਾਂਗਾ। ਅਸੀਂ ਕਿਹਾ ਚੱਲ ਠੀਕ ਹੈ, ਚਲੇ ਗਏ ਨੇ, ਆਪਦੇ ਆਪਦੇ ਘਰ ਚਲੇ ਗਏ ਨੇ। ਦੋ ਦਸ ਪੰਦਰਾਂ ਦਿਨ ਠੀਕ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਨੌ ਮਹੀਨਿਆਂ ਤੋਂ ਕੁੱਟਮਾਰ ਸ਼ੁਰੂ ਕਰ ਦਿੱਤੀ, ਘਰੇ ਬੰਦੀ ਬਣਾ ਕੇ ਰੱਖਿਆ ਹੋਇਆ। ਸਾਨੂੰ ਅਸੀਂ ਮਿਲ ਨਹੀਂ ਸਕਦੇ, ਅਸੀਂ ਕੁੜੀ ਦੀ ਗਲੀ ਵੀ ਲੰਘ ਜਾਈਏ ਨਾ, ਸਾਡੇ ਕੈਮਰੇ ਲੱਗੇ ਹੋਏ ਨੇ। ਜਿੱਦਣ ਕਿਤੇ ਕੁਦਰਤੀ ਅਸੀਂ ਕੁੜੀ ਦੀ ਛਾਂ ਵੇਖਣ ਚਲੇ ਵੀ ਕੁੜੀ ਦਾ ਘਰ ਸਹੀ ਹੈ, ਤਾਂ ਉਸੇ ਦਿਨ ਹੀ ਸਾਡੇ ਮਗਰ ਬੰਦੇ ਲਵਾ ਕੇ ਸਾਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਅਸੀਂ ਇਹਨਾਂ ਤੋਂ
ਕੌਣ ਕੌਣ ਆ ਉਹ ਲੋਕ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਉਹ ਭੱਠੀਆਂ ਵਾਲੀ ਬਸਤੀ ਦੇ ਨੇ ਜੀ, ਤਾਜ ਪੈਲਸ ਵਾਲੀ ਗਲੀ ਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਹਾਂ ਜੀ। ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਸਾਰਾ ਪਰਿਵਾਰ ਥਾਣੇ ਦੇ ਅੱਗੇ ਬਹਿ ਕੇ ਮੋਨੋ ਪੀ ਕੇ ਆਪਦੀ ਜੀਵਨ ਲੀਲਾ ਖਤਮ ਕਰਾਂਗੇ। ਸਾਨੂੰ ਵਿਸ਼ਵਾਸ ਦਿੱਤਾ ਜਾਵੇ ਵੀ ਸਾ ਤੁਹਾਡੇ ਤੇ ਇਹਨਾਂ ਤੇ ਕਾਰਵਾਈ ਬਣੇਗੀ। ਜੇ ਸਾਨੂੰ ਕੱਲ੍ਹ ਤੱਕ ਕਾਰਵਾਈ ਨਾ ਮਿਲੀ, ਜਥੇਬੰਦੀਆਂ ਸਾਰੀਆਂ ਨਾਲ ਨੇ, ਅਸੀਂ ਪੁਲ ਬੰਦ ਕਰਾਂਗੇ ਜੀ। ਅਸੀਂ ਜੋ ਵੀ ਕਰਨਾ ਪਿਆ ਵੱਡੇ ਤੋਂ ਵੱਡਾ ਐਕਸ਼ਨ ਲਵਾਂਗੇ। ਮੈਂ ਆਪਦੀ ਜੀਵਨ ਲੀਲਾ ਖਤਮ ਕਰਾਂਗਾ, ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, Firozpur ਪ੍ਰਸ਼ਾਸਨ ਹੋਏਗਾ।
ਮਾਮਲਾ ਇਹ ਹੈ ਜੀ, ਦੇਖੋ, ਮੇਨ ਗੱਲ ਤਾਂ ਇਹ ਹੈ ਵੀ ਕਿਸੇ ਬੰਦੇ ਨੂੰ ਤੁਸੀਂ ਲੀਗਲ ਤੌਰ ਤੇ ਇੱਕ ਦਿਨ ਲਈ ਵੀ ਹਰਾਸਮੈਂਟ ਨਹੀਂ ਕਰ ਸਕਦੇ, ਪਰ ਇਹ ਬੱਚੀ ਲਗਾਤਾਰ ਇੱਕ ਸਾਲ ਤੋਂ ਹਰਾਸਮੈਂਟ ਹੋ ਰਹੀ ਆ, ਕੁੱਟਿਆ ਮਾਰਿਆ ਜਾ ਰਿਹਾ ਸੀ, ਅੰਦਰ ਬੰਦ ਕੀਤਾ ਜਾ ਰਿਹਾ ਸੀ ਕਿਸੇ ਤਾਂਤਰਿਕਵਾਦ ਬਾਬੇ ਦੇ ਕਹਿਣ ਤੇ। ਸੋ ਕਿਵੇਂ ਨਾ ਕਿਵੇਂ ਇਸ ਪਰਿਵਾਰ ਨੇ ਮੇਰੇ ਤੱਕ ਪਹੁੰਚ ਕੀਤੀ ਸੋਸ਼ਲ ਮੀਡੀਆ ਦੇ ਥਰੂ। ਜਦੋਂ ਮੈਨੂੰ ਪਤਾ ਲੱਗਾ, ਮੈਂ sikh jathebandiyaan ਦੇ ਨਾਲ ਰਾਬਤਾ ਕਾਇਮ ਕੀਤਾ, ਕਿਸਾਨ jathebandiyaan ਦੇ ਨਾਲ ਰਾਬਤਾ ਕਾਇਮ ਕੀਤਾ। ਉਸ ਤੋਂ ਬਾਅਦ ਅੱਜ ਅਸੀਂ ਐਸਐਸਪੀ ਸਾਹਿਬ ਹੋਰਾਂ ਨੂੰ ਮਿਲ ਕੇ ਜਿਹੜੀ ਇਹ ਕਾਰਵਾਈ ਕਰਾਉਣ ਆਏ ਸੀ। ਇੱਥੋਂ ਸਾਨੂੰ ਥਾਣਾ ਸਿਟੀ ਦੇ ਵਿੱਚੋਂ ਪਤਾ ਲੱਗਾ ਕਿ ਕੱਲ ਦੂਸਰੀ ਪਾਰਟੀ ਨੂੰ ਵੀ ਬੁਲਾਇਆ ਜਾਊਗਾ, ਬਣਦੀ ਕਾਰਵਾਈ ਕੀਤੀ ਜਾਊ। ਸਾਨੂੰ ਹੋਰ ਕੁਛ ਨਹੀਂ, ਅਸੀਂ ਕਹਿੰਦੇ ਵੀ ਇੱਕ ਪਾਸੇ ਔਰਤ ਨੂੰ ਜਿੱਤ ਜੰਮੇ ਦਾ ਖਿਤਾਬ ਦਿੱਤਾ ਗਿਆ, ਜਗ ਜਨਨੀ ਦਾ ਦਿੱਤਾ ਗਿਆ, ਦੂਜੇ ਪਾਸੇ ਉਸੇ ਔਰਤ ਦੇ ਉੱਤੇ ਇੰਨਾ ਹੱਤਿਆਚਾਰ ਹੋ ਰਿਹਾ ਹੋਵੇ, ਇਹ ਕਿੱਥੋਂ ਦਾ ਇਨਸਾਫ?
ਹੁਣ ਥਾਣੇ ਆਏ ਹੋ, ਪੁਲਿਸ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ?
ਪੁਲਿਸ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਕੱਲ ਨੂੰ ਦੂਸਰੀ ਪਾਰਟੀ ਨੂੰ ਬੁਲਾਇਆ ਜਾਊਗਾ। ਪਾਰਟੀ ਨੂੰ ਬੁਲਾ ਕੇ ਦੋਨਾਂ ਧਿਰਾਂ ਨੂੰ, ਜੇ ਉਹ ਪਾਰਟੀ ਕਿਸੇ ਗੱਲ ਤੇ ਨਹੀਂ ਆਉਂਦੀ ਤਾਂ ਕਾਨੂੰਨਨ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਹੋਊਗਾ, ਤੇ ਅਸੀਂ ਵੀ ਕੱਲ ਤੱਕ ਦਾ ਟਾਈਮ ਦਿੰਨੇ ਹਾਂ ਇਹਨਾਂ ਨੂੰ। ਠੀਕ ਹੈ।
ਅਗਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਗਲੀ ਰਣਨੀਤੀ ਕੀ?
ਫੇਰ ਜੀ ਇਹ ਬੱਚੀ ਨੂੰ ਇਨਸਾਫ ਦਿਵਾਉਣ ਲਈ ਜੇ ਸਾਨੂੰ ਧਰਨਾ ਲਾਉਣਾ ਪਿਆ, ਅਸੀਂ ਧਰਨਾ ਵੀ ਲਵਾਂਗੇ। ਉੱਚ ਅਧਿਕਾਰੀਆਂ ਤੱਕ ਪਹੁੰਚ ਕਰਨੀ ਪਈ, ਉੱਥੋਂ ਤੱਕ ਵੀ ਕਰਾਂਗੇ, ਪੰਜਾਬ ਦੇ ਮੁੱਖ ਮੰਤਰੀ ਤੱਕ ਵੀ, ਹਰ ਕਿਤੇ ਅਸੀਂ ਪਹੁੰਚ ਕਰਾਂਗੇ, ਪਰ ਇਹ ਬੱਚੀ ਨੂੰ ਇਨਸਾਫ ਦਿਵਾ ਕੇ ਰਵਾਂਗੇ।
ਇਹ ਇੱਕ ਮਾਮਲਾ ਥਾਣਾ ਸਿਟੀ ਪਹੁੰਚਣ ਦਾ ਬਣਿਆ। ਇੱਕ ਲੜਕੀ ਇੱਥੇ ਗੁਰੂ ਸਾਹਿਬ ਤੋਂ ਭੱਟੀਆਂ ਵਾਲੇ ਬਸਤੀ ਵਿਆਹੀ ਸੀ ਅੱਜ ਤੋਂ ਪੱਚੀ ਸਾਲ ਪਹਿਲੋਂ, ਜੋ ਕਿ ਉਸ ਦਾ ਘਰਾਂ ਵਾਲਾ ਕਿਸੇ ਬਾਬੇ ਦੇ ਤਾਂਤਰਿਕ ਦੇ ਪਿੱਛੇ ਲੱਗ ਕੇ ਆਪਣੇ ਘਰ ਦੀ ਨੂੰ ਦੋ ਇੱਕ ਸਾਲ ਤੋਂ ਘਰ ਵਿੱਚ ਉਹਨੇ ਕੁੱਟਮਾਰ ਕਰੇ ਬੰਦੀ ਬਣਾਇਆ ਸੀ, ਕਿਤੇ ਬਾਹਰ ਨਿਕਲਣ ਦਿੰਦਾ ਸੀਗਾ। ਜੋ ਉਸਦੇ ਭਰਾ ਕੀ ਨਾਂ ਰਿਤਨ ਆਪਣਾ ਨਿਤਨ ਜੀ ਨੇ jathebandiyaan ਨੂੰ ਮਿਲਿਆ, ਸਾਨੂੰ ਭੈਣ ਜੀ ਰਮਨਦੀਪ ਮਰਖਾਈ ਨੂੰ ਮਿਲਿਆ, ਦਾਸ ਲਖਵੀਰ ਸਿੰਘ ਮਾਲਮ ਨੂੰ, ਹੋਰ sikh jathebandiyaan ਨਾਲ ਕਿਸਾਨ ਜਥੇ ਨਾਲ ਤਾਲਮੇਲ ਕੀਤਾ। ਅਸੀਂ ਅੱਜ ਸਵੇਰੇ ਐਸਐਸਪੀ Firozpur ਨੂੰ ਮਿਲੇ, ਫਿਰ ਐਸਐਸਪੀ ਨਾ ਮਿਲ ਕੇ ਐਸਪੀ ਆਪਰੇਸ਼ਨ ਚੀਮਾ ਸਾਹਿਬ ਨੂੰ ਮਿਲੇ, ਡੀਐਸਪੀ ਵਿਰਕ ਸਾਹਿਬ ਨੂੰ ਮਿਲੇ, ਉਹਨਾਂ ਨੂੰ ਦਰਖਾਸਤ ਦਿੱਤੀ ਤੇ ਨਾਲ ਪ੍ਰਸ਼ਾਸਨ ਜਾ ਕੇ ਉਹ ਲੜਕੀ ਨੂੰ ਘਰ ਚੋਂ ਪ੍ਰਸ਼ਾਸਨ ਨੇ ਲਿਆਂਦਾ ਕੱਢ ਕੇ। ਫਿਰ ਹੁਣ ਅਸੀਂ ਮੰਗ ਕਰ ਰਹੇ ਹਾਂ ਉਸ ਪਰਿਵਾਰ ਤੇ, ਉਹ ਬਾਬੇ ਪਖੰਡੀ ਤੇ ਤੁਰੰਤ ਪਰਚਾ ਦਰਜ ਕਰਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ ਤੇ ਇਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਜੇ ਪ੍ਰਸ਼ਾਸਨ ਨੇ ਨਾ ਕਾਨੂੰਨੀ ਕਾਰਵਾਈ ਕੀਤੀ ਸਹੀ ਤਰੀਕੇ ਤੇ, ਤੇ ਫਿਰ ਸਾਨੂੰ ਮਜਬੂਰਨ ਅਗਲਾ ਸਟੈਪ ਫਿਰ ਐਸਐਸਪੀ ਨੂੰ ਫਿਰ ਮਿਲ ਕੇ ਤੇ ਵੱਡੀ ਕਾਰਵਾਈ ਕਰਨ ਨੂੰ ਸਾਨੂੰ ਮਜਬੂਰ ਹੋਣਾ ਪਊ, ਰਸਤਾ ਰੋਕਣ ਦਾ ਜਾਂ ਕੋਈ ਧਰਨਾ ਲਾਉਣ ਦਾ ਜਾਂ ਕੋਈ ਮਜਬੂਰੀ ਸਾਨੂੰ ਵੱਡਾ ਸਟੈਪ ਚੁੱਕਣਾ ਪਊਗਾ। ਉਸ ਵੱਲੋਂ ਐਸਐਚਓ ਸਾਹਿਬ ਥਾਣੇ 'ਚ ਹੈ ਨਹੀਂ ਗਾ, ਅੱਜ ਬਾਹਰ ਗਿਆ। ਪਰ ਉਹ ਲੇਡੀ ਸਾਹਮਣੇ ਇੰਸਪੈਕਟਰ, ਪਰ ਉਹਨੇ ਕਹਿੰਦੀ ਸਵੇਰੇ ਦੋ ਪਾਰਟੀਆਂ ਨੂੰ ਆਹਮਣੇ ਸਾਹਮਣੇ ਕਰਕੇ ਬਾਅਦ 'ਚ ਬਿਆਨ ਲਿਖਾਂਗੇ। ਫਿਰ ਅਸੀਂ ਕੱਲ੍ਹ ਤੱਕ ਪ੍ਰਸ਼ਾਸਨ ਨੂੰ ਇਹ ਦਿੰਦੇ ਹਾਂ ਟਾਈਮ, ਜੇ ਤਾਂ ਪ੍ਰਸ਼ਾਸਨ ਨੇ ਬਿਆਨ ਲਿਖ ਕੇ ਪਰਚਾ ਦਰਜ ਕਰਤਾ ਠੀਕ ਆ, ਇਸ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਗਿਆ, ਤੇ ਨਹੀਂ ਤਾਂ ਫਿਰ ਸਾਨੂੰ ਵੱਡੀ ਸਿੱਖ jathebandiyaan ਨੂੰ ਵੱਡੀ ਕਾਰਵਾਈ Firozpur ਸ਼ਹਿਰ 'ਤੇ ਪਾਉਣੀ ਪਊਗੀ, ਚਾਹੇ ਥਾਣਾ ਰੋਕੀਏ, ਚਾਹੇ ਐਸਐਸਪੀ ਦਫ਼ਤਰ ਜਾਂ ਕੋਈ ਮਾਲਵਾ ਚੌਂਕ ਬੰਦ ਕਰਾਂਗੇ। ਹਾਂਜੀ।
ਸ਼ਿਕਾਇਤਕਰਤਾ ਰੀਤੂ ਅਰੋੜਾ ਵਾਈਫ ਆਫ ਗੁਰਵਿੰਦਰ ਪਾਲ ਅਰੋੜਾ, ਗੌਰਵ ਪੁੱਤਰ ਬਾਬੂ ਰਾਮ, ਵਾਸੀ ਬਸਤੀ ਭਾਰਤ ਨਗਰ, Firozpur ਸ਼ਹਿਰ। ਰਿਤੂ ਨੇ ਦੱਸਿਆ ਕਿ ਮੇਰੀ ਸ਼ਾਦੀ ਕੁਝ ਸਾਲ ਪਹਿਲੋਂ ਅ, ਗੁਰਵਿੰਦਰਪਾਲ ਨਾਲ ਹੋਈ ਸੀ, ਜਿਸ ਦੌਰਾਨ ਸਾਡਾ ਆਪਸ ਵਿੱਚ ਲੜਾਈ ਝਗੜਾ ਹੁੰਦਾ ਰਿਹਾ ਹੈ ਤੇ ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਹੋਈ ਹੈ ਰਿਤੂ ਨਾਲ, ਤੇ ਰਿਤੂ ਨੇ ਆ ਕੇ ਮੈਨੂੰ ਸ਼ਿਕਾਇਤ ਦਰਜ ਕਰਾਈ। ਸ਼ਿਕਾਇਤ ਦੇ ਆਧਾਰ ਤੇ ਉਹਨਾਂ ਦੇ ਚਾਰ ਜਣਿਆਂ ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ।